ਲਓ ਵੀ ਸੱਜਣੋ, ਪਿਛਲੇ ਸਾਲ ਵੀ ਆਪਣੀ ਸਾਰੀ ਟੀਮ ਜਿੰਨੇ ਦਿਨ ਗਲੂਕੋਜ਼ ਲੱਗਦੇ ਰਹੇ ਨੇ ਆਪਣੇ ਨਾਲ ਹੀ ਰਹੀ ਆ। ਐਤਕੀ ਵੀ ਉਹ ਕਹਿੰਦੀ ਪਿਛਲੇ ਸਾਲ ਆਹੀ ਮਹੀਨਾ ਤਾਂ ਨਹੀਂ ਸੀ ਕਿ ਹੋਰ ਮਹੀਨਾ ਸੀ?
ਨਾ ਨਾ, ਉਹ ਤਾਂ ਥੋੜਾ ਉਹ ਸੀ ਜਿਵੇਂ ਬਰਸਾਤਾਂ ਬਰਸਾਤਾਂ ਦਾ ਦਿਨ ਸੀ ਉਹ।
ਜੂ ਜੂਨ ਜੁਲਾਈ ਆ ਸੀ ਨਾ।
ਹਾਂ ਜੀ।
ਹਾਂ, ਹੈ ਕੱਲ ਵੀ ਉਹਦਾ ਚੱਲ ਟੇਬਲ ਤਾਂ ਬਦਲਦਾ ਰਹਿੰਦਾ, ਕੱਲ ਉਧਰਲੇ ਟੇਬਲ ਤੇ ਸੀ, ਅੱਜ ਇੱਧਰਲੇ ਟੇਬਲ ਤੇ ਸੀਗੇ।
ਉੱਥੇ ਬੈਠੇ ਸੀ ਆਪਾਂ, ਉੱਥੇ ਬੈਠੀ ਆਪਾਂ।
ਇਹ ਯਾਰ ਜੇ ਕਿਸੇ ਭਰਾ ਨੂੰ ਪਤਾ ਹੋਇਆ ਨਾ ਵੀ ਇਹ ਆਏ ਸਾਲ ਕਿਉਂ ਸੈੱਲ ਘਟਦੇ ਨੇ, ਦੱਸਿਓ ਜ਼ਰੂਰ ਯਾਰ। ਇਹ ਤੀਜਾ ਸਾਲ ਆ ਮੇਰਾ, ਤੀਜਾ ਜਿਹੜਾ ਘਟ ਮਤਲਬ ਘਟ ਗਿਆ ਤੀਜੀ ਵਾਰੀ। ਕਈ ਭਰਾਵਾਂ ਦੇ ਵਿੱਚ ਮੈਨੂੰ ਮੈਸੇਜ ਆਉਂਦੇ ਸੀ ਵੀ ਆਹ ਕਰੋਨਾ ਵੈਕਸੀਨ ਕਰਕੇ ਆ, ਕਰੋਨਾ ਵਾਲੀ ਤਾਂ ਆਪਾਂ ਲਵਾਈ ਹੋਈ ਨਹੀਂ। ਜਿਹੜੇ ਭਰਾ ਨੂੰ ਕਿਸੇ ਨੂੰ ਨੌਲੇਜ ਆ, ਦੱਸਿਓ ਜ਼ਰੂਰ ਵੀ ਕੀ ਕਾਰਨ ਆ ਇਹਦਾ ਆਏ ਸਾਲ ਸੈੱਲ ਘਟਣ ਦਾ, ਕੋਈ ਮੱਛਰਾਂ ਮੁੱਛਰਾਂ ਕਰਕੇ ਘਟਦੇ ਨੇ ਕਿ ਕੋਈ ਹੋਰ ਕਾਰਨ ਹੈ।
ਅੰਕਲ, ਅੰਕਲ, ਆ ਕਿੰਨਾ ਪਾਣੀ
ਫਿਰ ਆਪਾਂ ਖਿਆਲ ਕਰ ਲਾਂਗੇ ਨਾ ਗਾਂਹ ਨੂੰ ਇਸ ਚੀਜ਼ ਦਾ। ਹੋਰ ਠੀਕ ਠਾਕ ਹੋ ਸਾਰੇ? ਚੜ੍ਹਦੀ ਕਲਾ, ਜਿਉਂਦੇ ਵਸਦੇ ਰਹੋ।
ਉੱਪਰ
ਕੋਈ ਨੀ, ਢਿੱਲਾ ਜਿਹਾ ਕਰਦੇ, ਬਸ ਐਂ ਕਰਦੇ, ਬਸ ਬਸ ਠੀਕ ਆ।
ਪਿਆ।
ਅੱਛਾ, ਠੀਕ ਆ, ਠੀਕ ਆ। ਬੰਦੇ ਕੋਈ ਨੀ, ਢਿੱਲਾ
ਬੰਨ ਬੰਨਣਾ ਵੀ
ਆ। ਦੋ ਦਿਨਾਂ 'ਚ ਬੰਦਾ ਐ ਹੋ ਜਾਂਦਾ ਜਿਵੇਂ ਖਣੀ ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਬਿਮਾਰ ਹੁੰਦਾ।
ਚਾਚੀ ਚੱਕ ਲਿਓ ਜੀ ਚੀਚੀ।
ਉਹ ਲਾ ਦੇ ਸਿੱਧਾ ਜਾਣਾ ਆਪਾਂ ਕਿਹੜਾ ਵਿਆਹ ਤੇ ਜਾਣਾ।
ਮਤਲਬ ਕਹਿੰਦੇ ਵਧੀਆ ਨਾ ਬੰਨੇ ਆ।
ਵਧੀਆ ਬੰਨਿਆ। ਚਲੋ ਵੀ ਚੱਲੀਏ ਫੌਜੀਓ।
ਹੋ ਗਏ ਤਿਆਰ।
ਚਾਬੀ ਕਿਹਦੇ ਕੋਲ ਆ?
ਚਾਬੀ ਚਾਚੀ ਚਾਚੇ ਕੋਲ।
ਆਪਣੇ ਪੈਸੇ ਚਾਬੀ ਦੇਖੀ ਤਾਂ ਡਿੱਗਦਾ ਨਹੀਂ ਪਈ ਆ ਪਈ ਆ।
ਹੋਰ ਕੀ।
ਕੀ ਹੋਇਆ?
ਹਾਂਜੀ ਡਾਕਟਰ ਸਾਹਿਬ,
ਲਓ ਜੀ, ਠੀਕ ਜੀ। ਆ ਛੱਡ ਦੇ ਇਹਨੂੰ ਜਾਂ ਅੰਦਰ ਇਹਦਾ।
ਦੋ ਕਿਹੜੀ ਦਵਾਈ ਦੇ ਦੋ, ਕਿਹੜੀ ਦਵਾਈ ਆ?
ਲਓ ਸਰ, ਆਹ ਦਵਾਈ ਦਿੱਤੀ ਪਈ ਜਾਂਦੇ
ਸ਼ੀਸ਼ੀ ਪਈ ਵੀ ਆ ਘਰੇ ਯਾਰ ਐਡੀ ਸਾਰੀ,
ਜੇ ਪਈਆ ਫਿਰ ਫਿਰ ਹੋਈ ਪੀ ਲਓ ਜੀ। ਇਹੀ ਹੈ ਤੁਹਾਨੂੰ
ਪਲੇਟੋ ਹੀ ਲਿਖਿਆ ਹੋਇਆ ਉਹਦੇ ਉੱਤੇ।
ਬਾਬਾ ਪੀ ਲਓ, ਇੱਕ ਗਲਾਸ ਚ ਬਾਬਾ ਪੀਓ ਇਹਨੂੰ,
ਹਾਂ, ਪਲੇਟੋ ਹੀ ਆ। ਕਾਹ ਚ ਗਲਾਸ ਚ ਪਾ ਪਾ ਕੇ, ਪਾਣੀ ਭਰ ਭਰ ਕੇ।
ਜਿਵੇਂ ਦੋ ਅੱਧਾ ਗਲਾਸ ਅੱਧਾ ਪਾ ਪਾ ਕੇ।
ਹਾਂ ਹਾਂ, ਵੱਡੀ ਪਈ ਆ, ਮੈਂ ਤੈਨੂੰ ਫੋਟੋ ਭੇਜੂੰਗਾ।
ਬਾ ਕੋਈ ਗੱਲ ਨਹੀਂ, ਦਵਾਈ ਤਾਂ ਹੈਗੀ ਤੁਹਾਡੇ ਕੋਲ ਵੀ ਇਹ।
ਤੇ ਆਹ ਲਓ ਕੱਟੋ ਪੈਸੇ। ਦਵਾਈ ਹੈਗੀ ਆ। ਹਾਂ, ਹੁਣ ਦੀ ਹੁਣ ਆਪਾਂ ਜਾਣੀ ਐ ਥੋੜਾ ਜਿਹਾ ਕੋਸ਼ਿਸ਼ ਕਰ ਰਹੇ ਹਾਂ ਵੀ ਰੈਸਟ ਰਵੇ, ਹਨਾ। ਅੱਜ ਦਾ ਦਿਨ ਵੀ ਹੁਣ ਆਰਾਮ ਨਾਲ ਰਹਿਣਾ, ਕੱਲ ਨੂੰ ਵੀ, ਕੱਲ ਨੂੰ ਬੋਤਲ ਲਵਾ ਕੇ ਪਰਸੋਂ ਨੂੰ ਚੈੱਕ ਕਰਾਵਾਂ
ਇੱਕ ਤਾਂ ਛੱਡ ਕੇ ਕਰਾ ਲਓ।
ਕਿ ਦੋ ਦਿਨ ਬੋਤਲਾਂ ਲਵਾ ਕੇ ਫੇਰ ਚੈੱਕ ਕਰਾਈਏ?
ਦੋ ਦਿਨ ਲਵਾ ਕੇ ਫਿਰ ਕਰਾ।
ਚਲੋ ਠੀਕ। ਲਿਆ ਕਰ।